ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਕਬੱਡੀ ਰੇਡਰ ਰੁਪਿੰਦਰ ਦੋਦਾ ਦੀ। ਮਾਲਵੇ ਦਾ ਇਹ ਝੋਟਾ ਰੇਡਰ ਜਾਫੀਆਂ ਦੀ ਸਮਝ 'ਚ ਨਹੀਂ ਆਉਂਦਾ, ਇਸੇ ਕਰਕੇ ਕਮੈਂਟੇਟਰ ਰੁਪਿੰਦਰ ਨੂੰ ਡਾਕਟਰਾਂ ਦੀ ਲਿਖਾਈ ਵਰਗਾ ਕਹਿੰਦੇ ਨੇ। ਮਾਲਵੇ ਦੀ ਕਬੱਡੀ 'ਚ ਜਾਨ ਪਾਉਣ ਵਾਲੇ ਇਸ ਖਿਡਾਰੀ ਦੀ ਖੇਡ ਦੇ ਲੋਕ ਦੀਵਾਨੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਰੁਪਿੰਦਰ ਦੇ ਪਿੰਡ ਤੇ ਪਰਿਵਾਰ ਬਾਰੇ, ਰੁਪਿੰਦਰ ਦੇ ਜਿੱਤੇ ਹੋਏ ਇਨਾਮਾਂ ਤੇ ਸਨਮਾਨਾਂ ਬਾਰੇ, ਰੁਪਿੰਦਰ ਦੀ ਉਮਰ ਤੇ ਹਾਈਟ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਰੁਪਿੰਦਰ ਦੋਦਾ ਦਾ ਜਨਮ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਦੋਦਾ ਵਿੱਚ ਹੋਇਆ। ਇਹਨਾਂ ਨੇ ਆਪਣੇ ਨਾਂ ਰੁਪਿੰਦਰ ਦੇ ਪਿੱਛੇ ਆਪਣੇ ਪਿੰਡ ਦਾ ਨਾਂ ਦੋਦਾ ਲਾਇਆ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਨਾਂ ਨਾਲ ਪਛਾਣਿਆ ਜਾਵੇ, ਉਹਨਾਂ ਦੇ ਨਾਂ ਦੇ ਨਾਲ ਨਾਲ ਪਿੰਡ ਦਾ ਨਾਂ ਵੀ ਬੁਲੰਦੀਆਂ ਛੂਵੇ। ਰੁਪਿੰਦਰ ਦੋਦੇ ਦੀ ਡੇਟ ਆਫ ਬਰਥ ਅਠਾਈ ਅਗਸਤ ਉੱਨੀ ਸੌ ਛਿਆਨਵੇਂ ਦੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਉਨੱਤੀ ਸਾਲ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦੀ ਲੰਬਾਈ ਛੇ ਫੁੱਟ ਹੈ। ਜੇ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹ ਸਾਂਝੇ ਪਰਿਵਾਰ ਦੇ ਵਿੱਚ ਰਹਿੰਦੇ ਨੇ। ਇਹਨਾਂ ਦੇ ਘਰ ਵਿੱਚ ਇਹਨਾਂ ਦੇ ਮਾਤਾ ਪਿਤਾ, ਇਹਨਾਂ ਦਾ ਭਰਾ, ਇਹਨਾਂ ਦੇ ਚਾਚਾ ਚਾਚੀ, ਚਾਚੇ ਦਾ ਇੱਕ ਮੁੰਡਾ ਤੇ ਇੱਕ ਕੁੜੀ ਤੇ ਦਾਦਾ ਦਾਦੀ ਰਹਿੰਦੇ ਨੇ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਸੁਖਵਿੰਦਰ ਸਿੰਘ ਹੈ ਤੇ ਮਾਤਾ ਦਾ ਨਾਂ ਸੁਖਦੀਪ ਕੌਰ ਹੈ। ਇਹਨਾਂ ਦੇ ਦਾਦਾ ਜੀ ਦਾ ਨਾਂ ਸਰਦਾਰ ਮੱਲ ਸਿੰਘ ਹੈ ਤੇ ਇਹਨਾਂ ਦੇ ਭਰਾ ਦਾ ਨਾਂ ਮਨਿੰਦਰ ਸਿੰਘ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਦੋਸਤ ਮਿੱਤਰ ਤੇ ਘਰ ਦੇ ਇਹਨਾਂ ਨੂੰ ਪਿਆਰ ਨਾਲ ਪੀਸ਼ਾ ਵੀ ਕਹਿੰਦੇ ਨੇ। ਬਾਕੀ ਗਰਾਊਂਡ ਦੇ ਵਿੱਚ ਬੁਲਾਰੇ ਇਹਨਾਂ ਨੂੰ ਕਬੱਡੀ ਦਾ ਵਾਹ ਬਰੋਲਾ, ਦਿਮਾਗੀ ਰੇਡਰ ਤੇ ਮਾਲਵੇ ਦਾ ਝੋਟਾ ਜਿਹੇ ਨਾਵਾਂ ਨਾਲ ਬੁਲਾਉਂਦੇ ਨੇ। ਰੁਪਿੰਦਰ ਨੂੰ ਸਕੂਲ ਟਾਈਮ ਤੋਂ ਹੀ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ ਸੀ। ਚੌਥੀ ਪੰਜਵੀਂ ਕਲਾਸ ਵਿੱਚ ਇਹ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਸੀ। ਜਿਉਂ-ਜਿਉਂ ਇਹ ਵੱਡੇ ਹੁੰਦੇ ਗਏ, ਫਿਰ ਆਪਣੇ ਪਿੰਡ ਦੋਦਾ ਦੀ ਗਰਾਊਂਡ ਦੇ ਵਿੱਚ ਮੁੰਡਿਆਂ ਨਾਲ ਰਲ ਕੇ ਸਰਕਲ ਸਟਾਈਲ ਕਬੱਡੀ ਖੇਡਣ ਲੱਗ ਪਏ। ਉਹਨਾਂ ਦੇ ਪਿੰਡ ਦਾ ਹੀ ਇੱਕ ਬੰਦਾ ਬਾਈ ਧੀਰਾ ਉਹਨਾਂ ਨੂੰ ਕਬੱਡੀ ਖਿਡਾਇਆ ਕਰਦਾ ਸੀ, ਜਿਸ ਨੂੰ ਰੁਪਿੰਦਰ ਆਪਣਾ ਪਹਿਲਾ ਉਸਤਾਦ ਮੰਨਦਾ ਹੈ। ਫਿਰ ਉਸੇ ਗਰਾਊਂਡ ਦੇ ਵਿੱਚ ਸੰਦੀਪ ਦੋਦੇ ਨੂੰ ਖੇਡਦੇ ਵੇਖ-ਵੇਖ ਰੁਪਿੰਦਰ ਕੌਡੀ ਸਿੱਖਦਾ ਗਿਆ। ਸੰਦੀਪ ਦੋਦੇ ਤੋਂ ਤੇ ਅਮਨਦੀਪ ਘੋੜੇ ਤੋਂ ਕਬੱਡੀ ਦੇ ਗੁਣ ਸਿੱਖੇ, ਉਹਨਾਂ ਨਾਲ ਮਿਲ ਕੇ ਟੀਮ ਬਣਾਈ ਤੇ ਇੱਥੋਂ ਤੱਕ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਨੇ ਸਾਲ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਚਾਲੀ ਕਿਲੋ ਭਾਰ ਤੋਂ ਵਜਨੀ ਕਬੱਡੀ ਖੇਡਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਇਹ ਪੰਤਾਲੀ, ਪੰਜਾਹ, ਬਾਹਠ, ਪਚੱਤਰ ਕਿਲੋ ਭਾਰ ਦੇ ਵਿੱਚ ਖੇਡਦੇ ਰਹੇ। ਜਦੋਂ ਇਹ ਸੱਤਰ ਕਿਲੋ 'ਚ ਖੇਡਦੇ ਸੀ ਤਾਂ ਇਹਨਾਂ ਦਾ ਨਾਮ ਮਸ਼ਹੂਰ ਹੋਣਾ ਸ਼ੁਰੂ ਹੋ ਗਿਆ ਸੀ। ਉਦੋਂ ਇਹ ਭਗਤੇ ਭਾਈ ਕੀ ਟੀਮ ਦੇ ਵਿੱਚ ਖੇਡਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਓਪਨ ਖੇਡਣਾ ਸ਼ੁਰੂ ਕਰ ਦਿੱਤਾ। ਸੰਦੀਪ ਦੋਦੇ ਨੇ ਵੀ ਕਬੱਡੀ ਦੇ ਵਿੱਚ ਰੁਪਿੰਦਰ ਦਾ ਪੂਰਾ ਸਾਥ ਦਿੱਤਾ। ਸੰਦੀਪ ਰੁਪਿੰਦਰ ਤੋਂ ਆਪਣੇ ਬਰਾਬਰ ਕਬੱਡੀਆਂ ਪਵਾਉਂਦਾ ਰਿਹਾ ਤਾਂ ਕਿ ਉਹ ਤਕੜਾ ਹੋ ਸਕੇ। ਇੱਕ ਵਾਰ ਪੱਖੀ ਕਲਾਂ ਟੂਰਨਾਮੈਂਟ 'ਚ ਇਹਨਾਂ ਦੀ ਓਪਨ ਦੀ ਟੀਮ ਦੇ ਰੇਡਰ ਦੇ ਸੱਟ ਵੱਜ ਗਈ। ਉਧਰ ਸੰਦੀਪ ਦੋਦੇ ਨੇ ਆਪਰੇਸ਼ਨ ਕਰਵਾਇਆ ਹੋਇਆ ਸੀ, ਤਾਂ ਫਿਰ ਉਦੋਂ ਮਜਬੂਰੀ ਦੇ ਵਿੱਚ ਰੁਪਿੰਦਰ ਤੋਂ ਰੇਡਾਂ ਪਵਾਈਆਂ ਗਈਆਂ। ਰੁਪਿੰਦਰ ਨੇ ਵੀ ਉਸ ਮੈਚ ਦੇ ਵਿੱਚ ਸਿਰਾ ਕਰਵਾ ਦਿੱਤਾ। ਐਦਾਂ ਹੀ ਇੱਕ ਵਾਰ ਆਲਮ ਵਾਲੇ ਟੂਰਨਾਮੈਂਟ ਤੇ ਵੀ ਰੇਡਰ ਨੂੰ ਸੱਟ ਵੱਜ ਗਈ, ਉੱਥੇ ਵੀ ਇਹਨਾਂ ਨੇ ਰੇਡਾਂ ਪਾ ਕੇ ਧੰਨ ਧੰਨ ਕਰਵਾ ਦਿੱਤੀ। ਉੱਥੇ ਪਹਿਲੀ ਵਾਰ ਲੋਕਾਂ ਨੇ ਰੁਪਿੰਦਰ ਨਾਲ ਫੋਟੋਆਂ ਕਰਵਾਈਆਂ ਸੀ। ਇਹ ਦੋਵੇਂ ਮੈਚ ਰੁਪਿੰਦਰ ਦੇ ਯਾਦਗਾਰੀ ਮੈਚ ਬਣ ਗਏ। ਸਾਲ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ ਦੇ ਵਿੱਚ ਦੋ ਵਾਰੀ ਰੁਪਿੰਦਰ ਨੂੰ ਯੂਰਪ ਦੀ ਧਰਤੀ ਤੇ ਖੇਡਣ ਦਾ ਮੌਕਾ ਮਿਲਿਆ। ਪੰਜਾਬ ਦੇ ਵਿੱਚ ਇਹ ਆਪਣੇ ਪਿੰਡ ਦੋਦਾ ਦੀ ਟੀਮ ਬਣਾ ਕੇ ਖੇਡਦੇ ਰਹੇ ਤੇ ਘੱਲ ਕਲਾ ਅਕੈਡਮੀ ਵੱਲੋਂ ਸੰਦੀਪ ਦੋਦੇ ਨਾਲ ਖੇਡਦੇ ਰਹੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਰੁਪਿੰਦਰ ਯੂਕੇ ਦੇ ਵਿੱਚ ਕਬੱਡੀ ਖੇਡਣ ਗਿਆ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਆਸਟ੍ਰੇਲੀਆ ਤੇ ਕੈਨੇਡਾ ਦੀ ਧਰਤੀ ਤੇ ਵਧੀਆ ਰੇਡਾਂ ਪਾਈਆਂ। ਕੈਨੇਡਾ ਦੇ ਵਿੱਚ ਵੀ ਇਹਨਾਂ ਦੀ ਸ਼ੀਲੂ ਦੇ ਨਾਲ ਚੰਗੀ ਟੱਕਰ ਹੋਈ ਸੀ, ਜਿੱਥੇ ਰੁਪਿੰਦਰ ਨੇ ਬੀ ਸੀ ਕੈਨੇਡਾ ਦਾ ਮੇਲਾ ਲੁੱਟਿਆ ਸੀ। ਸਮਾਂ ਬੀਤਣ ਨਾਲ ਅੱਜ ਕੱਲ੍ਹ ਰੁਪਿੰਦਰ ਦੋਦਾ ਸ਼ਾਹਕੋਟ ਲਾਇਨਜ਼ ਦੀ ਟੀਮ ਨਾਲ ਖੇਡਦਾ ਹੈ। ਰੁਪਿੰਦਰ ਇੰਦਰਜੀਤ ਕਲਸੀਆਂ ਤੇ ਫਰਿਆਦ ਅਲੀ ਦੀ ਟੀਮ ਨਾਲ ਵੀ ਕਈ ਵਾਰ ਖੇਡੇ। ਰੁਪਿੰਦਰ ਦੋਦੇ ਨੇ ਪੰਜ ਹਜ਼ਾਰ, ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਪੰਜਾਹ ਹਜ਼ਾਰ, ਇਕਾਹਠ ਹਜ਼ਾਰ, ਇਕਹੱਤਰ ਹਜ਼ਾਰ ਤੇ ਅੱਸੀ ਹਜ਼ਾਰ ਦੇ ਇਨਾਮ ਤਾਂ ਸਿਰਫ ਰੇਡਾਂ ਪਾ ਕੇ ਹੀ ਜਿੱਤੇ ਹੋਏ ਨੇ, ਜੋ ਕਿ ਮੌਕੇ ਤੇ ਗਰਾਊਂਡ ਦੇ ਵਿੱਚ ਬੈਠੇ ਲੋਕ ਰੇਡਾਂ ਦੇ ਪੈਸੇ ਲਾਉਂਦੇ ਨੇ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਸਰੰਗਪੁਰੇ ਤੋਂ ਇਹਨਾਂ ਨੇ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ। ਆਸੀਵਾਲ ਦੇ ਟੂਰਨਾਮੈਂਟ ਤੋਂ ਰੁਪਿੰਦਰ ਨੇ ਬਛੇਰਾ ਜਿੱਤਿਆ ਸੀ। ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਨੰਗਲ ਦੇ ਟੂਰਨਾਮੈਂਟ ਤੋਂ ਬੁਲਟ ਜਿੱਤਿਆ। ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੇਹਣਾ ਬਰਨਾਲਾ ਟੂਰਨਾਮੈਂਟ ਤੋਂ ਸੋਲਾਂ ਕਬੱਡੀਆਂ ਪਾ ਕੇ ਇੱਕ ਜੱਫਾ ਖਾਧਾ ਤੇ ਪੰਦਰਾਂ ਨੰਬਰ ਜੋੜ ਕੇ ਬੈਸਟ ਰੇਡਰ ਰਿਹਾ। ਬਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਠਿੰਡਾ North India Federation kabaddi cup ਤੇ ਮੋਟਰਸਾਈਕਲ ਜਿੱਤਿਆ। ਡਵੀਡਾ ਅਹਿਰਾਣਾ ਕਬੱਡੀ ਕੱਪ ਤੇ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਫੇਰ ਮੋਟਰਸਾਈਕਲ ਜਿੱਤਿਆ। ਚੈੜੀਆਂ ਰੋਪੜ ਦੇ ਟੂਰਨਾਮੈਂਟ ਤੋਂ ਚੌਵੀ ਨਵੰਬਰ ਸਾਲ ਦੋ ਹਜ਼ਾਰ ਚੌਵੀ ਨੂੰ ਫੋਰਡ ਛੱਤੀ ਸੌ ਟਰੈਕਟਰ ਪਹਿਲੀ ਵਾਰ ਜਿੱਤਿਆ, ਜੋ ਕਿ ਰੁਪਿੰਦਰ ਦੋਦੇ ਦੀ ਇੱਕ ਵੱਡੀ ਜਿੱਤ ਰਹੀ। ਹਰ ਰਾਏਪੁਰ ਬਠਿੰਡਾ ਦੇ ਟੂਰਨਾਮੈਂਟ ਤੇ ਇਹਨਾਂ ਨੇ ਤਿੰਨ ਰੇਡਾਂ ਪਾ ਕੇ ਪੰਜ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਨਾਲ ਮੋਟਰਸਾਈਕਲ ਵੀ ਜਿੱਤਿਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਰੁਪਿੰਦਰ ਦੋਦੇ ਦਾ ਕੋਈ ਵੀ ਵੱਡਾ ਸਨਮਾਨ ਨਹੀਂ ਕੀਤਾ ਗਿਆ, ਪਰ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਮੋਗਾ ਕਬੱਡੀ ਕੱਪ ਤੇ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕਰਨ ਦਾ ਐਲਾਨ ਕੀਤਾ ਗਿਆ ਤੇ ਨਾਲ ਹੀ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਮਾਲਵਾ ਦੇ ਨਾਂ ਤੇ ਇੱਕ ਵੱਡੀ ਟੀਮ ਬਣਾਉਣ ਦਾ ਐਲਾਨ ਕੀਤਾ ਗਿਆ, ਜਿਸ ਦੇ ਮੇਨ ਮੈਂਬਰ ਰੁਪਿੰਦਰ ਦੋਦਾ ਤੇ ਸੰਦੀਪ ਦੋਦਾ ਹੋਣਗੇ। ਰੁਪਿੰਦਰ ਹੁਣ ਤੱਕ ਕਈ ਮੋਟਰਸਾਈਕਲ, ਇੱਕ ਟਰੈਕਟਰ, ਮੁੰਦਰੀਆਂ, ਟਰੋਫੀਆਂ, ਐਲਸੀਡੀਆਂ ਤੇ ਕਈ ਨਗਦ ਇਨਾਮ ਜਿੱਤ ਚੁੱਕਾ ਹੈ। ਰੁਪਿੰਦਰ ਜ਼ਿਆਦਾਤਰ ਗਰਾਊਂਡ ਦੇ ਵਿੱਚ ਹੀ ਮਿਹਨਤ ਲਾਉਂਦਾ ਹੈ, ਜਿੰਮ ਵਿੱਚ ਇਹ ਬਹੁਤ ਘੱਟ ਮਿਹਨਤ ਲਾਉਂਦੇ ਨੇ। ਇਹਨਾਂ ਦੀ ਖੁਰਾਕ ਘਰ ਦੀ ਆਮ ਦੇਸੀ ਹੀ ਖੁਰਾਕ ਹੈ, ਜਾਂ ਫਿਰ ਇਹ ਬਾਹਰੋਂ ਬਦਾਮਾਂ ਦਾ ਰਗੜਾ, ਚਿਕਨ, ਜੂਸ ਜਾਂ ਫਿਰ ਪ੍ਰੋਟੀਨ ਵਗੈਰਾ ਖਾ ਲੈਂਦੇ ਨੇ। ਜੇ ਇਹਨਾਂ ਦੇ ਪਸੰਦੀਦਾ ਰੇਡਰਾਂ ਦੀ ਗੱਲ ਕਰੀਏ ਤਾਂ ਦੁੱਲਾ ਬੱਗੇ ਪਿੰਡ ਵਾਲਾ ਤੇ ਸੁਲਤਾਨ ਸੰਸਪੁਰ ਇਹਨਾਂ ਦੀ ਪਸੰਦੀਦਾ ਰੇਡਰ ਨੇ। ਜੇ ਇਹਨਾਂ ਦੇ ਪਸੰਦੀਦਾ ਜਾਫੀ ਦੀ ਗੱਲ ਕਰੀਏ ਤਾਂ ਸ਼ੀਰਾ ਪਿੱਥੋ ਵਾਲਾ ਇਹਨਾਂ ਦਾ ਪਸੰਦੀਦਾ ਜਾਫੀ ਹੈ। ਸੋ ਇੱਦਾਂ ਰੁਪਿੰਦਰ ਦੋਦਾ ਇੱਕ ਮੱਧ ਵਰਗੀ ਪਰਿਵਾਰ ਚੋਂ ਉੱਠ ਕੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਖੇਡ ਚੁੱਕਿਆ ਹੈ। ਤੁਹਾਨੂੰ ਰੁਪਿੰਦਰ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।